ਬੱਲੇ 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 ਬੱਲੇ, ਲਾ ਜ਼ੋਰ ਮੁੰਡਿਆ।
ਨਵ ਸਰਪੰਚ ਗੁੜੇ ਔਰ ਰਿੱਕੀ ਹੈ ਜਨਾਬ, ਇਹ ਸੱਦੇ ਦੇ ਰਹੇ ਆ ਵੀ ਗੁੜਿਆਂ ਦੇ ਵਿੱਚ ਛੱਤੀ ਸੌ ਫੋਰ ਟਰੈਕਟਰ ਦਿੱਤੇ ਜਾਣਗੇ। ਆਓ ਕਹਿੰਦੇ ਫੇਰ ਦਾਲ ਪਿੰਡ ਵੱਲੋਂ ਕਬੱਡੀ ਪਈ ਹੈ। ਆਜੋ ਭਾਜੀ।
ਦਾਦ ਦੀ ਟੀਮ ਮੇਰੇ ਤੋਂ ਖੱਬੇ ਹੱਥ ਹੈ ਤੇ ਰਸ਼ੀਨ ਦੀ ਟੀਮ ਸੱਜੇ ਹੱਥ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵਿੱਕੀ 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 ਤੇ ਭਲਵਾਨ, ਭਲਵਾਨ ਤੇ ਵਿੱਕੀ। ਮੁੰਡਾ ਕਹਿੰਦੇ ਬ੍ਰਹਮਪੁਰੇ ਵਾਲਾ ਵਿੱਕੀ ਕਹਿੰਦੇ ਟੌਪ ਟੌਪ ਦੇ ਜੱਫੇ ਲਾਉਂਦਾ ਹੈ। ਲਾ ਤਕੜਾ ਜੱਫਾ, ਨੰਬਰ ਦਾ ਕਹਿੰਦੇ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਲਈ ਗੱਭਰੂ ਕਹਿੰਦੇ ਭਲਵਾਨ ਵਧਿਆ ਹੋਇਆ। ਰਸ਼ੀਨ ਪਿੰਡ ਦੀ ਗੱਲ ਚੱਲੀ ਹੈ। ਮੰਨਾ ਰਸ਼ੀਨ ਸਾਡੀ ਖੇਡ ਕਬੱਡੀ ਦਾ ਕਹਿੰਦੇ ਵੱਡਾ ਮੱਲ ਹੈ। ਰਸ਼ੀਨ ਵਾਲਾ ਕਾਲਾ ਕਹਿੰਦੇ ਰਹਿੰਦਾ ਕੈਨੇਡਾ ਦੀ ਧਰਤੀ ਮੇਰੇ ਮਿੱਤਰੋ, ਉਸੇ ਦਾ ਪੇਂਡੂ ਕਬੱਡੀ ਪਾ ਰਿਹਾ। ਇੱਕ ਇੱਕ ਕਬੱਡੀ ਹੈ। ਹੁਣ ਵੇਖਦੇ ਆ ਜੱਫਾ ਲੱਗੂ ਕਿ ਨਹੀਂ ਲੱਗੂ, ਜੱਫਾ ਲੱਗੂ ਕਿ ਨਹੀਂ ਲੱਗੂ, ਰੇਡਰ ਭੱਜੂ ਕਿ ਨਹੀਂ ਭੱਜੂ। ਆਓ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਅੱਜ ਨਵੇਂ ਮੁੰਡੇ ਜੱਸੀ ਕਹਿੰਦੇ ਪਤਾ ਨਹੀਂ ਕਿਹਨੇ ਜਿੱਤ ਜਾਣਾ, ਸਮਾਂ ਦੱਸੇਗਾ ਮੇਰੇ ਮਿੱਤਰੋ। ਇਕਾਹਠ ਹਜ਼ਾਰ ਤੇ ਇਕਤਾਲੀ ਹਜ਼ਾਰ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ। ਲੈ ਵੀ ਤੇ ਤਾਰੀ ਹਿੰਮਤਪੁਰਾ ਜੀ।
ਹੈਲੋ, ਕਿ ਮਹਿਫਲ ਦੀ ਜਿੰਦ ਜਾਨ ਪੰਜਾਬੀ ਸ਼ੇਰ ਨੇ ਗੱਲਾਂ ਨੂੰ, ਗਿੱਦੜ ਸ਼ੇਰ ਨਹੀਂ ਬਣਦੇ ਨਹੀਂ ਕਦੇ ਰਗਾ ਕੇ ਖੱਲਾਂ ਨੂੰ। ਮਹਿਫਲ ਦੀ ਜਿੰਦ ਜਾਨ ਪੰਜਾਬੀ ਸ਼ੇਰ ਨੇ ਗੱਲਾਂ ਨੂੰ, ਪੰਜਾਬੀ ਗੱਲਾਂ ਨੂੰ ਵੀ ਸ਼ੇਰ ਹੈ, ਖੇਡ ਦੇ ਮੈਦਾਨਾਂ ਵਿੱਚ ਵੀ ਸ਼ੇਰ ਹੈ। ਆਹ ਇਹ ਮੁੰਡਾ ਪੰਡਤਾਂ ਦਾ ਵਿੱਕੀ ਨੌਜਵਾਨ ਲਾ ਤਕੜਾ ਜੱਫਾ ਆਪਣੀ ਟੀਮ ਲਈ ਨੰਬਰ ਜੋੜਦਾ ਹੋਇਆ। ਅਗਲੇ ਮੈਚ ਲਈ ਜ਼ਰੂਰ ਸੱਦਾ ਲਾ ਦੀ ਤਾਰੀ ਵੀਰ ਵੀ ਕਿਹੜੀਆਂ ਟੀਮਾਂ ਦਾ ਮੈਚ ਖੇਡਿਆ ਜਾਵੇਗਾ।
ਇਸ ਤੋਂ ਅਗਲਾ ਮੈਚ ਖੰਡੂਰ ਤੇ ਜਾਂਗਪੁਰ ਦੀ ਟੀਮ ਦੇ ਦਰਮਿਆਨ ਹੋਣੇ। ਬਾਅਦ ਚ ਬਹੁਤ ਤਗੜੇ ਹੈ। ਪਹਿਲਾਂ ਵੀ ਸਾਡੇ ਸੋਹਣੇ ਵੀਰ ਬੋਲ ਕੇ ਗਏ ਹੈ, ਮੋਨੂ ਲਲਤੋ ਦਾ ਨਾਲ ਬੜਿਆੜੀ ਦਾ ਕਾਲਾ, ਬੜੇ ਸੋਹਣੇ ਬੋਲ ਬੋਲੇ ਹੈ। ਬਹੁਤ ਬਹੁਤ ਧੰਨਵਾਦ। ਪੁਆਇੰਟ ਬਹੁਤ ਤਗੜਾ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਪਹਿਲਵਾਨੀ ਸਰੀਰ ਹੈ ਮੇਰੇ ਵੀਰੋ, ਮੈਨੂੰ ਲੱਗਦਾ ਵੀ ਡੇਢ ਕੁਇੰਟਲ ਦੇ ਲਗਭਗ ਵਜਨ ਹੋਵੇਗਾ ਆਹ ਖਿਡਾਰੀ ਦਾ ਜਿਹੜਾ ਹੁਣ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਹੁਣ ਚਾਰ ਜੱਫੀ ਤਿਆਰ ਹੈ, ਚੌਂ ਦੇ ਵਿੱਚੋਂ ਕੌਣ ਲਾ ਕੇ ਜੱਫਾ ਕਰਵਾਵੇਗਾ? ਬੱਲੇ ਬੱਲੇ ਮੇਰੇ ਵੀਰੋ, ਚਾਰ ਜੱਫੀ ਤਿਆਰ ਹੈ। ਹੁਣ ਕਿਹੜਾ ਗੱਭਰੂ ਰਸ਼ੀਨ ਪਿੰਡ ਦਾ, ਜਿੱਥੋਂ ਦਾ ਕਾਲਾ ਕੈਨੇਡਾ ਦੇ ਵਿੱਚ ਬੜੇ ਸੋਹਣੇ ਬੋਲ ਬੋਲਦਾ ਹੈ। ਲਓ ਰਸ਼ੀਨ ਦੀ ਧਰਤੀ ਦਾ ਗੱਭਰੂ ਖੇਡ ਗਰਾਊਂਡ ਦੇ ਵਿੱਚ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ, ਬੱਲੇ ਬੱਲੇ ਕਰਵਾ ਗਿਆ ਹੈ। ਖੰਡੂਰ ਤੇ ਜੰਗਪੁਰ ਦੀ ਟੀਮ ਵੀ ਜਲਦੀ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਵੇਗੀ।
ਖੰਡੂਰ ਵਰਸਸ ਜੰਗਪੁਰ, ਇਹ ਟੀਮਾਂ ਅਗਲੇ ਮੈਚਾਂ ਲਈ ਜ਼ਰੂਰ ਤਿਆਰੀ ਖਿੱਚ ਕੇ ਰੱਖਣ। ਲਾਹੌਰ ਰਸ਼ੀਨ ਕਹਿੰਦੇ ਫਾਨੇ ਦਾ ਪਿੰਡ ਹੈ, ਮੰਨੇ ਵਰਗੇ ਪੱਟੂ ਵਰਗੇ ਕਾਲੇ ਦੀ ਗੱਲ ਹੋਈ ਹੈ। ਆਹ ਨੌਜਵਾਨ ਲੱਖਾਂ ਜਿਹਾ ਨੰਬਰ ਜੋੜਦਾ ਹੋਇਆ।
ਸਾਹਿਲ ਬਹੁਤ ਤਗੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਅਗਲੀ ਰੇਡ ਖੇਡ ਗਰਾਊਂਡ ਦੇ ਵਿੱਚ ਦਾਗ ਪੇਟ ਵਾਲਾ ਪਾਉਣ ਦੇ ਲਈ ਵਾਧਾ ਹੋਇਆ ਹੈ। ਬੇਨਤੀ ਹੈ ਖੰਡੂਰ ਤੇ ਜੰਗਪੁਰ, ਬੁਰਜ ਲਿੱਟਨ ਤੇ ਜੱਗੀ ਮੌੜ ਨਾਭੇ ਦੀ ਟੀਮ ਨਾਲ ਹੀ ਟੀਮ ਜਿਹੜੀ ਰਾਮਗੜ੍ਹ ਤੇ ਮਾਜਰੀ, ਇਹ ਵੀ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਬਹੁਤ ਬਹੁਤ ਧੰਨਵਾਦ ਆ ਵੀਰਾਂ ਨੇ ਅੱਜ ਸੋਲਾਂ ਟੀਮਾਂ ਹੀ ਐਂਟਰ ਕੀਤੀ ਹੈ। ਵਧੀਆ ਸਮਾਂ ਦੇ ਕੇ ਵਧੀਆ ਮੈਚ ਕਰਵਾਉਣੇ ਹੈ। ਲਾਓ ਸਾਹਮਣੇ ਇਸ ਵੇਲੇ ਨੌਜਵਾਨ ਮਨੀ ਕਬੱਡੀ ਪਾਉਣ ਦੇ ਲਈ ਫੇਰ ਵਾਧਾ ਹੋਇਆ ਹੈ। ਐਨ ਚਾਰ ਜਾਫੀ ਪਰ ਤਿੰਨਾਂ ਨੇ ਸੱਟ ਲਾ ਲਿਆ। ਕੌਣ ਗੱਭਰੂ ਦਾਗ ਪਿੰਡ ਵਾਲਾ ਹੈ, ਲਾ ਕੇ ਜੱਫਾ ਕਰਵਾਵੇਗਾ। ਬੱਲੇ ਬੱਲੇ ਦਾਦ ਪਿੰਡ ਦੇ ਚੋਬਰ ਨੇ ਕੈਂਚੀ ਲਾ ਦਿੱਤੀ ਹੈ। ਵਾਹ ਉਹ ਚੋਬਰਾ ਹੈ। ਨਵੇਂ ਮੁੰਡਿਆਂ ਨਵਿਆਂ ਨੂੰ ਮੌਕਾ ਜ਼ਿਆਦਾ ਦਿੱਤਾ ਗਿਆ ਦਲਜੀਤ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੀ ਸਪੋਰਟਸ ਕਲੱਬ ਦਾ। ਲਾਓ ਸਾਹਮਣੇ ਲੱਗੇ ਹੋਏ ਦਾ ਪੇਚ, ਪਰ ਖਨੀ ਦੇਖੋ ਸਾਹਮਣੇ ਰਸ਼ੀਨ ਦੀ ਧਰਤੀ ਦਾ ਗੱਭਰੂ ਲੈ ਕੇ ਪੁਆਇੰਟ ਵਾਪਸ ਆ ਗਿਆ। ਔਰ ਅਗਲੀ ਰੇਡ ਤੇ ਬੋਲ ਛੋਟੇ ਵੀਰ ਦੇ।
ਲਓ ਅਗਲੀ ਕਬੱਡੀ ਨੌਜਵਾਨ ਭਲਵਾਨ ਪਾਉਣ ਲਈ ਵਾਧਾ ਹੋਇਆ ਮਨ ਖੰਡਲ ਤੇ ਦਿਲਪ੍ਰੀਤ ਚੀਮਾ। ਉਹ ਭਰਾ ਕਹਿੰਦੇ ਵੀ ਜਿਹੜਾ ਲਗਾਤਾਰ ਦੋ ਜੱਫੇ ਲਾਵੇਗਾ ਪੰਜ ਸੌ ਦੇ ਮਾਨ ਸਨਮਾਨ ਉਹ ਬਖਸ਼ੇ ਜਾਣੇ ਆ ਮੇਰੇ ਪੰਜਾਬੀ ਵੀਰਿਓ। ਲਓ ਸਾਹਮਣੇ ਚਾਰ ਜਾਫੀ, ਇਹ ਇਧਰਲੇ ਪਾਸੇ ਨੌਜਵਾਨ ਚਾਰਾਂ ਜਾਫੀਆਂ ਵਿੱਚੋਂ ਰਸ਼ੀਨ ਪਿੰਡ ਸਪਾਰ ਦਾ ਇਲਾਕਾ ਮੇਰੇ ਵੀਰੋ, ਦੂਜੇ ਪਾਸੇ ਵਿੱਕੀ ਪੰਡਤ, ਆਹ ਨੌਜਵਾਨ ਭਰ ਗਿਆ ਬਗਲਾ ਬਾਹ ਸੁਣਿਆ। ਇਧਰਲੇ ਪਾਸੇ ਕਿ ਕੁਰੜ ਛਾਪੇ ਦਾ ਫੌਜੀ ਸੀ ਜਗਤਾਰ ਧਨੌਲੇ ਦਾ, ਚੂੜ ਚੱਕ ਦਾ ਪੱਪੂ, ਆਹ ਜ਼ੋਰ ਦਿਖਾ ਗਿਆ ਡੌਲੇ ਦਾ। ਨੌਜਵਾਨ ਕਹਿੰਦੇ ਪੰਡਤਾਂ ਦਾ ਵਿੱਕੀ ਜਫਾ ਲਾ ਗਿਆ, ਰਸ਼ੀਨ ਵਾਲਾ ਮੁੰਡਾ ਲਾ ਤਕੜਾ ਜਫਾ। ਇੱਕ ਲੱਗ ਗਿਆ ਬਾਈ ਦਿਲਪ੍ਰੀਤ, ਦੋ ਜੱਫਿਆਂ ਦਾ ਮਨ ਖੰਡਲ ਤੇ ਦਿਲਪ੍ਰੀਤ ਚੀਮੇ ਨਾਲ ਭਰਾਵਾਂ ਵੱਲੋਂ ਪੰਜ ਸੌ ਦੇ ਮਾਨ। ਲੈ ਵੀ ਤਾਰੀ ਚੱਕ ਮੈਂ ਤੇ
ਇਸ ਵੇਲੇ ਕਹਿੰਦੇ ਰਸ਼ੀਦ ਦੀ ਧਰਤੀ ਦਾ ਅਮਰੀਕ ਕਬੱਡੀ ਪਾ ਰਿਹਾ ਮੇਰੇ ਵੀਰੋ। ਅਮਰੀਕ ਦੀ ਪਈ ਹੋਈ ਕਬੱਡੀ ਤੇ ਪਹਿਲਾਂ ਵਾਲੇ ਜਾਫੀ ਨੇ ਫੇਰ ਪੰਗਾ ਲੈ ਲਿਆ। ਲਓ ਸਾਹਮਣੇ ਦੇਖੋ ਉਖੜੇ ਪੈਰ ਲੱਗਿਆ ਜ਼ੋਰ ਹੰਨੇ ਦੇ ਦਰਮਿਆਨ, ਐਨ ਟੱਕਰ ਹੋਈ ਹੈ, ਐਨ ਸਿਰੇ ਦਾ ਮੁਕਾਬਲਾ ਹੈ ਦੋਨੇ ਟੀਮਾਂ ਦੇ ਦਰਮਿਆਨ, ਪਰ ਅਮਰੀਕ ਨੇ ਇੱਕ ਤਗੜੇ ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰ ਲਿਆ ਹੈ। ਮੈਂ ਬੇਨਤੀ ਕਰਦਾ ਖੰਡੂਰ ਤੇ ਜੰਗਪੁਰ,
ਇਹ ਖੰਡੂਰ ਵਰਸਸ ਜੰਗਪੁਰ ਦੀਆਂ ਟੀਮਾਂ ਨੂੰ ਚੱਲਦੇ ਮੈਂ ਤਾਂ ਸਮਾਂ ਜੀ ਇਹ ਟੀਮਾਂ ਬਿਨਾਂ ਕਿਸੇ ਦੂਰੀ ਤੋਂ। ਇੱਕ ਜਫਾ ਵਿੱਕੀ ਪੰਡ ਤੋਰ ਲਾਵੇਗਾ ਪੰਜ ਸੌ ਦੇ ਮਾਨ ਸਨਮਾਨ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੜਜੂ ਉੜਜੂ ਕਰਦੀ, ਜਾਫ ਜਿਵੇਂ ਝੱਟ ਹੱਥ ਚਿੱਤੇ ਦੀ, ਹਿਰਨ ਵਾਂਗ ਉਡਾਰੀ ਭਰਦੀ, ਫੈਸਲੇ ਹੋਣ ਕਰੋੜਾਂ ਦੇ, ਲੱਖਾਂ ਨਾਲ ਟਰੈਕਟਰ ਮਿਲਦੇ, ਔਰ ਰਸ਼ੀਨ ਵਾਲਿਆ ਕਾਲਿਆ ਓਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ।
ਰਾਉ ਫੇਰ ਕਹਿੰਦੇ ਪੰਡਤ ਵਾਲੇ ਨੇ ਜੱਫਾ ਲਾ ਗਿਆ।
ਇਧਰੋਂ ਮਾਨਾ ਖੰਡਲ ਤੇ ਦਿਲਪ੍ਰੀਤ ਚੀਮਾ, ਉਹਨਾਂ ਭਰਾਵਾਂ ਨੂੰ ਮੇਰੇ ਕੋਲ ਹੀ ਫੜਾ ਦਿਓ ਬਾਈ, ਜਾਂਦੇ ਹੋਏ ਪੈਸੇ ਜ਼ਰੂਰ ਲੈ ਲਿਓ, ਤੁਹਾਡੇ ਨੰਗੇ ਪਿੰਡੇ ਦੀ ਕਮਾਈ ਹੈ। ਲਓ ਰਸ਼ੀਨ ਵਾਲੇ ਮੰਨੇ ਦੇ ਫਾਨੇ ਦੀਆਂ ਸਫੀ ਵਰਗੇ ਦੀਆਂ ਗੱਲਾਂ ਹੁੰਦੀਆਂ ਮੇਰੇ ਵੀਰੋ। ਆਓ ਨੌਜਵਾਨ ਸਿੰਘ ਦੀ ਘੋੜੀ ਵਾਂਗੂ ਵਾਟਾ ਵੜਦੇ ਹੀ ਤੁਰਿਆ ਜਾਂਦਾ ਹੈ। ਇਧਰੋਂ ਮਾਨ ਸਨਮਾਨ, ਇਧਰੋਂ ਸਾਡੇ ਬੱਦੋਵਾਲੀਏ ਖਾਨ ਦਾ ਮਾਨ ਸਨਮਾਨ, ਜੋਤ ਕਲਸੀਆਂ ਗੋਲੂ ਵੀਰ ਦਾ, ਗੁੱਲੂ ਬੱਦੋਵਾਲ ਦਾ ਜੋ ਮਾਨ ਸਨਮਾਨ ਸਾਡੀ ਪ੍ਰਬੰਧਕੀ ਕੁਲਵਿੰਦਰ ਵੀਰ ਹੋਣੀ, ਚੀਮੇ ਹੋਣੀ ਸਨਮਾਨ ਕਰ ਰਹੇ ਆ। ਲਓ ਅਗਲੀ ਕਬੱਡੀ ਭਲਵਾਨ।
ਲਓ ਇਸ ਵੇਲੇ ਕਹਿੰਦੇ ਡੰਮਾ ਦਾਦ ਪਿੰਡ ਨਾਲ ਹੈ, ਬੜਾ ਭਰਮਾ ਜੁੱਸਾ ਹੈ ਮੇਰੇ ਵੀਰੋ। ਚਾਰ ਜੱਫੀ ਤਿਆਰ ਹੈ, ਇਹਨੂੰ ਤੇ ਤਕੜਾ ਹੋ ਕੇ ਪੈਣਾ ਪੈਣਾ ਨੌਜਵਾਨ। ਐ ਸਿਰਾ ਕਰਾਇਆ ਪੈ ਮੁੰਡਿਆਂ ਦਾ। ਆਹ ਰੇਡਰਾਂ ਨੂੰ ਇਹੋ ਜਿਹੇ ਜਦੋਂ ਵੱਡੇ ਵਜਨ ਵਾਲੇ ਮੇਰੇ ਵੀਰੋ, ਵੱਡੇ ਵਜਨ ਵਾਲੇ ਨੂੰ ਡੱਕਣਾ ਫਿਰ ਬੜਾ ਮੁਸ਼ਕਲ ਜਿਹਾ ਜਾਪਦਾ ਹੈ। ਐਨ ਤਗੜਾ ਜੱਫਾ ਲਾਇਆ, ਅਗਲੀ ਰੇਡ ਹਨੀ ਫੇਰ ਪਾਉਣ ਦੇ ਲਈ ਵਾਧਾ ਹੋਇਆ। ਉਧਰ ਸਿਮਰਨ ਚੀਮਾ ਕੈਨੇਡਾ, ਨਾਲ ਜੱਸੀ ਚੀਮਾ, ਨਾਲ ਕੁਲਵਿੰਦਰ ਚੀਮੇ ਹੋਰੀ, ਜੀਵਨ ਚੀਮਾ, ਪਾਲੀ ਚੀਮਾ, ਬਾਈ ਕੁਲਜਿੰਦਰ ਚੀਮੇ ਹੋਰਾਂ ਦਾ ਅੱਜ ਦੇ ਖੇਡ ਮੇਲੇ ਲਈ ਵੱਡੇ ਯੋਗਦਾਨ।
ਇਧਰ ਹਨੀ ਸੇਖੋ ਜੇਕਰ ਦੋ ਕਬੱਡੀਆਂ ਲਗਾਤਾਰ ਭੱਜੇਗਾ, ਦਿਲਪ੍ਰੀਤ ਚੀਮਾ ਤੇ ਮਨ ਖੰਡਲ ਭਰਾ ਕਹਿੰਦੇ ਵੀ ਪੰਜ ਸੌ ਦੇ ਮਾਨ ਸਨਮਾਨ ਜਿਹੜੇ ਬਖਸ਼ੇ ਜਾਣੇ ਆ। ਅੱਜ ਵੱਡੇ ਮਾਨ ਸਨਮਾਨ ਇਹਨਾਂ ਨਵੇਂ ਪਲੇਅਰਾਂ ਨੂੰ ਬਖਸ਼ੇ ਜਾਂਦੇ ਆ। ਬਹੁਤ ਬਹੁਤ ਸਤਿਕਾਰ। ਆਹ ਨੌਜਵਾਨ ਮੈਂ ਦੇਖਦਾ ਵੀ ਇਧਰਲੇ ਪਾਸੇ ਆਹ ਨੌਜਵਾਨ ਥੱਬਾਂ ਕੇ ਜ਼ੁਲਫਾਂ ਵਾਲਾ ਕਿ ਥੱਬਾਂ ਕੇ ਜ਼ੁਲਫਾਂ ਵਾਲਿਆ, ਆਹ ਮੇਰੇ ਦੀਦ ਦੇ ਆਵੇ ਮੇਰਾ ਸੋਹਣਿਆ, ਆਹ ਮੇਰੇ ਲਾੜਿਆ, ਯਾਦ ਤੇਰੀ ਨੇ ਕੱਢ ਕੇ ਕਲੇਜਾ ਖਾ ਲਿਆ। ਨੌਜਵਾਨ ਥੱਬਾਂ ਕੇ ਜ਼ੁਲਫਾਂ ਵਾਲਾ ਆਹ ਲੱਖਾਂ ਜਿਹਾ ਨੰਬਰ ਜੋੜਦਾ ਹੋਇਆ।
ਅਗਲੀ
ਕਬੱਡੀ ਆ ਮੁੜ ਗਿਆ ਤਾਰੀ ਦਾ ਪੰਜ ਸੌ ਦੇ ਮਾਨ ਸਨਮਾਨ ਸਾਡਾ ਮਨ ਖੰਡਲ ਤੇ ਸਾਡਾ ਦਿਲਪ੍ਰੀਤ ਚੀਮਾ, ਉਹਨਾਂ ਭਰਾਵਾਂ ਵੱਲੋਂ ਪੰਜ ਸੌ ਦੇ ਮਾਨ।
ਪੰਜ ਸੌ ਪੰਜ ਸੌ ਦਿੱਤਾ ਜਾਣਾ। ਲਓ ਸੇਖੋ ਮਨੀ ਮੇਰੇ ਵੀਰੋ ਵਾਪਸ ਆ ਗਿਆ।
ਪੰਜ ਸੌ ਤਗੜਾ ਨੰਬਰ ਦਾ ਕਰ ਦੋ ਜੀ, ਦੋ ਕਬੱਡੀਆਂ ਮੁੰਡਾ ਭੱਜ ਆਇਆ। ਬਹੁਤ ਬਹੁਤ ਸਤਿਕਾਰ ਆ ਬਾਈ ਉਹਨਾਂ ਦਾ,
ਬਾਈ ਮਨ ਖੰਡਲ ਹੋਣਾ ਦਾ, ਔਰ ਤਹਿ ਦਿਲੋਂ ਧੰਨਵਾਦ ਆ ਜਿਹੜੇ ਮੁੰਡਿਆਂ ਤੇ ਸਤਿਕਾਰ ਕਰ ਰਹੇ ਆ, ਹੋਣੇ ਵੀ ਚਾਹੀਦੇ ਆ ਕਿਉਂਕਿ ਅੱਜ ਦੀ ਕਬੱਡੀ ਮੇਰੇ ਵੀਰੋ। ਲੋ ਸਾਹਮਣੇ ਫੇਰ ਪੰਗਾ ਪੰਗਾ ਵੱਜਦੇ ਧੱਕੇ, ਬੱਲੇ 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 ਬੱਲੇ, ਆਓ ਬੱਲੇ ਬੱਲੇ ਬੱਲੇ, ਵਾਹ ਰਸ਼ੀ ਨਾਲ, ਵਾਹ ਰਸ਼ੀ ਨਾਲ। ਇਸ ਪਿੰਡ ਦੇ ਬੰਦੇ ਨੇ ਵੀ ਬਹੁਤ ਤਗੜੀ ਕਬੱਡੀ ਖੇਡੀ ਹੈ। ਐਨ ਤਗੜਾ ਜੱਫਾ ਲਾ ਕੇ ਮੁੰਡੇ ਨੇ ਬੱਲੇ ਬੱਲੇ ਕਰਵਾਈ ਹੈ, ਬੱਲੇ ਬੱਲੇ ਕਰਵਾਈ ਹੈ। ਅਗਲਾ ਮੈਚ ਜਲਦੀ ਨਾ ਪੁੱਜਣ ਖੰਡੂਰ ਤੇ ਜੰਗਪੁਰ।
ਖੰਡੂਰ ਵਰਸੇ ਜੰਗਪੁਰ, ਇਧਰ ਸਿਮਰਨ ਕੈਨੇਡਾ, ਮਨ ਸਿਮਰਨ ਢਿੱਲੋਂ, ਗੁਰਵੀਰ ਤੂਰ, ਨਾਲ ਸੁਮਰ ਰਾਏ, ਵਰਿੰਦਰ ਸਾਡੇ ਗਰੇਵਾਲ, ਜਸਨ ਗਰੇਵਾਲ, ਮਨਦੀਪ ਢਾਲੀਵਾਲ, ਗੁਰਵਿੰਦ ਢੱਟ, ਸੁਖਮਨ ਢਿੱਲੋਂ ਤੇ ਰੁਪਿੰਦਰ ਬਰਾੜ, ਇਹ ਭਰਾ ਵਿਸ਼ੇਸ਼ ਤੌਰ ਤੇ ਪੁੱਜੇ। ਅਸੀਂ ਨਿੱਘੀ ਜੀ ਆਖਦੇ ਆ ਸਾਡੇ ਸਿਮਰਨ ਕੈਨੇਡਾ, ਨਾਲ ਸਾਡਾ ਗੁਰਪਿੰਦਰ ਚੀਮਾ ਤੇ ਜੱਸੀ ਚੀਮੇ ਹੋਣੀ ਸਾਰੇ ਭਰਾਵਾਂ ਵੱਲੋਂ, ਨਾਲ ਸਾਡਾ ਗੁਰੀ ਵੀਰ ਜੀਵਨ ਚੀਮਾ, ਸਾਰੇ ਭਰਾਵਾਂ ਵੱਲੋਂ ਜੀ ਆਇਆਂ ਆਖਦੇ ਆ ਜੀ। ਲਓ ਅਗਲੀ ਕਬੱਡੀ ਮੈਂ ਦੇਖਦਾ ਵੀ ਨੌਜਵਾਨ ਭਲਵਾਨ ਪਾਉਣ ਦੇ ਲਈ ਵਾਧਾ ਹੋਇਆ।
ਲਓ ਡੰਮਾ ਭਲਵਾਨ, ਡੰਮੇ ਭਲਵਾਨ ਦੀ ਕਬੱਡੀ ਪਈ ਹੈ। ਅੱਜ ਢਹਿ ਪਈ ਵਾਲੇ ਭੀਰੀ ਦਾ ਵੀ ਵੱਡਾ ਮਾਨ ਸਨਮਾਨ ਕੀਤਾ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨੇ ਅੱਜ ਸਾਡੇ ਖਿਡਾਰੀ ਦਾ ਵੱਡਾ ਮਾਨ ਸਨਮਾਨ ਕੀਤਾ, ਹੋਣੇ ਵੀ ਚਾਹੀਦੇ ਹੈ। ਲਾਓ ਤਗੜਾ ਜੱਫਾ ਲਾ ਕੇ ਫੇਰ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ। ਔਰ ਬੇਨਤੀ ਹੈ, ਖੰਡੂਰ ਤੇ ਜਾਂਗਪੁਰ ਹਲੇ ਤੱਕ ਨਹੀਂ ਟੀਮਾਂ ਪੁੱਜੀਆਂ।
ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਖੰਡੂਰ ਤੇ ਜੰਗਪੁਰ, ਬੁਰਜ ਲਿੱਟਣ ਤੇ ਜੱਗੀ ਮੌੜ ਨਾਭੇ ਦੀ ਟੀਮ। ਲੈ ਵੀ ਜੱਸੀ ਰੁਪਿੰਦਰ ਬਾਈ, ਐਨ ਸਰਾ ਕਰਤਾ ਤੁਸੀਂ ਸੋਲਾਂ ਟੀਮ ਐਂਟਰ ਕਰਕੇ ਇਲਾਕੇ ਦੇ ਵਿੱਚ ਸ਼ਾਨ ਬਣਾ ਲਈ ਹੈ। ਆਓ ਦੇਖੋ ਸਾਹਮਣੇ ਫੇਰ ਐਨ ਟੱਕਰ ਟੱਕਰ ਐਨ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ ਹੋਈ ਹੈ ਟੱਕਰ ਬੱਬਰ ਸ਼ੇਰਾਂ ਦੀ। ਐਨ ਜੀਵਨ ਬਾਈ ਦਾ ਗੈ ਗੱਡਮਾ ਧੰਨਵਾਦ ਹੈ। ਲਓ ਸਾਹਮਣੇ ਜੱਫਾ ਫੇਰ ਫੇਰ ਤਗੜਾ ਜੱਫਾ ਮੇਰੇ ਵੀਰੋ।
ਵਾਹ ਸੋਹਣੇ।
ਵੀਰੇ ਖੰਡੂਰ ਤੇ ਜੰਗਪੁਰ ਆ ਗਈਆਂ, ਖੰਡੂਰ ਤੇ ਜੰਗਪੁਰ।
ਇਧਰੋਂ ਰਿਸ਼ੀ ਵੀਰ ਦਾ ਵੀ ਮਾਨ ਸਨਮਾਨ ਕੀਤਾ ਗਿਆ, ਬਹੁਤ ਬਹੁਤ ਸਤਿਕਾਰ ਹੈ। ਵਿੱਕੀ ਨੌਜਵਾਨ ਰਸ਼ੀਨ ਵਾਲਾ ਮੁੰਡਾ ਪੰਡ ਦਾ ਜੱਫਾ ਲਾ ਗਿਆ। ਇੱਕ ਤੇ ਦੋ ਮਾਰਚ ਮੇਰੇ ਆਪਣੇ ਪਿੰਡ ਟੂਰਨਾਮੈਂਟ ਹੈ ਕੁਰੜ ਛਾਪੇ ਦੇ ਵਿੱਚ, ਵੱਡਾ ਮੇਲਾ। ਸਾਡੇ ਰਾਜਵੀਰ ਸਿੱਧੂ ਹੋਣੀ, ਸਰਬੇ ਦਿਓਲ ਹੋਣੀ, ਪ੍ਰਦੀਪ ਹੋਣੀ, ਜੱਸੇ ਹੋਣੀ ਸੱਦੇ ਲਾ ਰਿਹਾ ਵੀ ਇੱਕ ਤੇ ਦੋ ਮਾਰਚ ਨਰੋਲ ਪਿੰਡ ਇੱਕ ਬਾਹਰੋਂ ਵੈਟ ਰੇਡਰ ਤੇ ਜਾਫੀ ਨੂੰ ਬਹੁਤ ਮਸ਼ੀਨਾਂ ਦਿੱਤੀਆਂ ਜਾਣੀਆਂ।
ਖੰਡੂਰ ਤੇ ਜੰਗਪੁਰ ਹਲੇ ਤੱਕ ਟੀਮਾਂ ਨਹੀਂ ਪੁੱਜੀਆਂ, ਬੇਨਤੀ ਹੈ।
ਜੇ ਆਹ ਨੌਜਵਾਨ ਭਲਵਾਨ ਤਾਰੀ ਥੋੜੀ ਜਿਹੀ ਇੱਧਰ ਵੀਰ ਬਣ ਕੇ ਮਿਹਨਤੀ ਹੈ। ਲਾਓ ਨੌਜਵਾਨ ਜੇ ਭੱਜੇਗਾ ਤਾਂ ਪੰਜ ਸੌ ਦੇ ਦਾਂਗੇ ਵੀਰ। ਆਹ ਮੁੰਡੇ ਨੂੰ ਪੰਜ ਸੌ ਦੇ ਮਾਨ ਸਨਮਾਨ ਜਿਹੜੇ ਵੀਰਾਂ ਵੱਲੋਂ ਦਿੱਤੇ ਜਾਣੇ ਆ। ਦਿਲਪ੍ਰੀਤ, ਰਾਜੂ, ਗੋਰਾ ਚੀਮਾ ਤੇ ਨਾਲ ਪਾਲੂ ਚੀਮਾ, ਸਨੀ ਯੂ ਐਸ ਏ, ਬਰਲਾ ਚੀਮਾ ਤੇ ਅਵੀ ਗਰੇਵਾਲ ਤੇ ਕਾਕਾ ਗਰੇਵਾਲ। ਜੇ ਭੱਜ ਗਿਆ ਮੁੰਡਾ ਪੰਜ ਸੌ ਦੇ ਮਾਨ।
ਬੱਲੇ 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 ਬੱਲੇ, ਲਾ ਜ਼ੋਰ ਮੁੰਡਿਆ। ਨੋਟ ਕਰੋ ਜੀ, ਰਸ਼ੀਦ ਦੀ ਟੀਮ ਜਿੱਤ ਰਹੀ ਹੈ।